ਕੀ ਨਾਂ ਜੀ ਆਪਣਾ?
ਮੇਰਾ ਨਾਮ ਆ ਜੀ ਵਿਨਾਇਕ ਪਰਾਸ਼ਰ।
ਹਾਂਜੀ, ਕਿੱਥੇ ਰਹਿੰਦੇ ਸਰ ਆਪਾਂ?
ਮੈਂ ਰਹਿੰਦਾ ਆ ਜੀ ਗਲੀ ਨੰਬਰ 3 ਨਿਊ ਸਤਨਾਮਪੁਰਾ।
ਅਤੇ ਕੀ ਮਾਮਲਾ ਕੀ ਅੱਜ ਜਿਹੜਾ ਆਪਣੇ ਮੱਗੀ ਘਰ ਦੇ ਬਾਹਰ ਖੜ੍ਹੇ ਹਾਂ?
ਮਾਮਲਾ ਇਹ ਸੀਗਾ ਜੀ, ਇਹ ਸਾਡੇ ਗਵਾਂਢੀ ਆ ਅੰਕਲ ਜੀ ਬਣੀ, ਅਤੇ ਇਹਨਾਂ ਦੇ ਚੋਰੀ ਹੋ ਗਈ ਅੱਜ ਦਿਨ ਦਿਹਾੜੇ ਚੋਰੀ ਹੋ ਗਈ। ਇਹ ਸਵੇਰ ਦੇ ਗਏ ਹੋਏ ਸੀਗੇ ਆਪਣੇ ਕਿਸੇ ਰਿਸ਼ਤੇਦਾਰਾਂ ਵੱਲ, ਅਤੇ ਜਦੋਂ ਇਹ ਸ਼ਾਮੀ ਆਏ ਆ ਅਤੇ ਇਹਨਾਂ ਨੇ ਆ ਕੇ ਦੇਖਿਆ ਤਾਂ ਘਰ ਇਹਨਾਂ ਦਾ ਸਾਰਾ ਖਿਲਰਿਆ ਹੋਇਆ ਸੀ ਸਮਾਨ ਸਮੂਨ ਇਹਨਾਂ ਦਾ।
ਅਤੇ ਸਰ ਕਿੰਨਾ ਕੁ ਲਗਭਗ ਨੁਕਸਾਨ ਹੋ ਗਿਆ ਇਹਨਾਂ ਦਾ?
ਨੁਕਸਾਨ ਇਹਨਾਂ ਦਾ ਇਹ ਕਹਿੰਦੇ ਵੀ 5 ਕੁ ਤੋਲੇ ਦੇ ਕਰੀਬ ਸੋਨਾ ਆ ਜਿਹੜਾ ਉਹ ਲੈ ਗਿਆ ਆ, ਅਤੇ 2-3 ਹਜ਼ਾਰ ਰੁਪਈਆ ਕੈਸ਼ ਸੀਗਾ ਉਹ ਲੈ ਗਿਆ ਆ।
ਅਤੇ ਕੋਈ CCTV ਕੈਮਰੇ 'ਚ ਆਇਆ ਸਰ?
CCTV camera ਹੁਣ ਅਸੀਂ ਚੈੱਕ ਕੀਤਾ ਸੀਗਾ, ਸਾਰੀ ਉਹਦੀ ਵੀਡੀਓ ਬਣੀ ਆ। ਇਕੱਲਾ ਹੀ ਬੰਦਾ ਸੀ, ਇੱਧਰ ਪਿੱਛਿਓਂ ਲਾਈਨਾਂ ਰਾਹੀਂ ਆਇਆ ਆ ਉਹ। ਪਹਿਲਾਂ ਗੇੜੇ ਗੂੜੇ ਲਾਉਂਦਾ ਰਿਹਾ ਉਹ, ਗੇੜੇ ਗੂੜੇ ਲਾ ਕੇ ਉਹਨੇ ਜਦੋਂ ਦੇਖਿਆ ਵੀ ਘਰ ਦੇ ਵਿੱਚ ਕੋਈ ਨਹੀਂ ਹੈਗਾ, ਅਤੇ ਘਰੋਂ ਉਹਨੇ ਇੱਥੋਂ ਗੇਟ ਤੋਂ ਕੰਧ ਟੱਪੀ ਆ ਅਤੇ ਅੰਦਰ ਜਾ ਕੇ ਉਹਨੇ ਕੰਮ ਕਰਤਾ ਉਹਨੇ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਜਿੱਦਾਂ ਆਪਾਂ?
ਪ੍ਰਸ਼ਾਸਨ ਤੋਂ ਤਾਂ ਜੀ ਮੰਗ ਇਹੀ ਆ ਵੀ ਸ਼ਹਿਰ ਦੇ ਵਿੱਚ ਕਈ ਵਾਰਦਾਤਾਂ ਹੋ ਰਹੀਆਂ, ਕਾਫੀ ਚਿਰਾਂ ਤੋਂ ਹੋ ਰਹੀਆਂ ਆ। ਪ੍ਰਸ਼ਾਸਨ ਨੂੰ ਚਾਹੀਦਾ ਆ ਵੀ ਥੋੜ੍ਹੀ ਸਖਤੀ ਕੀਤੀ ਜਾਵੇ। ਇਹ ਤਾਂ ਹੁਣ ਕੋਈ ਰਾਤ ਨਹੀਂ ਸੀਗੀ, ਕੁਛ ਨਹੀਂ ਸੀਗੀ। ਆਹ ਸਾਡਾ ਮੁਹੱਲਾ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਆਸੇ ਪਾਸੇ ਸਾਰੇ ਘਰ ਆ, ਦਿਨ ਦਿਹਾੜੇ ਇੱਥੇ ਚੋਰੀ ਹੋ ਗਈ। ਇਹ ਸਖਤਾਈ ਕਰਨੀ ਚਾਹੀਦੀ ਆ ਪ੍ਰਸ਼ਾਸਨ ਨੂੰ, ਅਸੀਂ ਤਾਂ ਸਾਡੀ ਇਹੀ ਮੰਗ ਆ।
ਸਰ, ਮੈਂ ਕੰਮ ਤੋਂ ਕੰਮ ਗਿਆ ਹੋਇਆ ਸੀ ਆਪਣੇ 'ਤੇ ਮੈਨੂੰ ਮੇਰੇ ਭਤੀਜੇ ਨੇ ਫੋਨ ਕੀਤਾ ਕਿ ਘਰ ਚੋਰੀ ਹੋ ਗਈ ਹੈ, ਅਤੇ ਮੈਂ ਆਣ ਕੇ ਜਦੋਂ ਦੇਖਿਆ ਤਾਂ ਸਾਰਾ ਸਾਰਾ ਇੱਥੇ ਖਿਲ ਰਿਹਾ ਪਿਆ।
ਤੁਸੀਂ ਗਏ ਹੋਏ ਸੀ ਕਿਤੇ?
ਮੈਂ ਕੰਮ ਕਰਦਾ ਸੀ।
ਕਿੱਥੇ ਕੀ ਕੰਮ ਕਰਦੇ ਆਪਾਂ?
ਕੋਰੀਅਰ ਦਾ।
ਹੈਂ ਜੀ?
ਕੋਰੀਅਰ ਦਾ।
ਕੋਰੀਅਰ ਦਾ। ਕਿੱਥੇ ਕੰਮ ਕਰਦੇ ਜੀ ਆਪਾਂ?
ਆਪਾਂ DTDC 'ਚ।
ਹੈਂ ਜੀ?
DTDC 'ਚ।
ਅੱਛਾ ਜੀ, ਅਤੇ ਚੋਰੀ ਫਿਰ ਕਿੰਨੇ ਕੁ ਵਜੇ ਪਤਾ ਲੱਗੀ ਹੋ ਗਈ ਹੈ?
ਇਹ ਤਾਂ ਇਹਨਾਂ ਨੇ ਫੋਨ ਕੀਤਾ, ਮੈਨੂੰ ਤਾਂ ਪਤਾ ਲੱਗਾ ਜੀ।
ਅਤੇ ਸਰ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਆਪਣਾ 5 ਤੋਲੇ ਕੁਛ ਸੋਨਾ ਹੋਣਾ ਜੀ ਅਤੇ 2-3 ਹਜ਼ਾਰ ਰੁਪਈਆ ਸੀਗਾ ਬਸ।
ਹਾਂਜੀ। ਹੈਂ ਜੀ?
2-3 ਹਜ਼ਾਰ ਰੁਪਈਆ।
ਕੈਸ਼ ਸੀਗਾ।
ਹਾਂਜੀ।
ਕੋਈ CCTV ਕੈਮਰੇ 'ਚ ਆਏ ਬੰਦੇ?
ਹਾਂਜੀ, ਆਏ ਜੀ।
ਕਿੰਨੇ ਵਿਅਕਤੀ ਸੀਗੇ?
ਇੱਕੋ ਹੀ ਬੰਦਾ ਜੀ।
ਇੱਕੋ ਹੀ ਵਿਅਕਤੀ ਸੀ।
ਹਾਂਜੀ।
ਹਾਂਜੀ, ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕੀਤੀ ਸੀ।
ਪੁਲਿਸ ਆਈ ਸੀ ਸਰ ਮੌਕੇ 'ਤੇ?
ਹਾਂਜੀ, ਹਾਂਜੀ।
ਕਿ ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਕੋਲ ਸਰ?
ਸਾਡੀ ਹੁਣ ਇਨਸਾਫ ਕੀਤਾ ਜਾਵੇ ਜੀ, ਜੋ ਸਾਡਾ ਨੁਕਸਾਨ ਹੋਇਆ ਉਹਦਾ ਇਨਸਾਫ ਕੀਤਾ ਜਾਵੇ।
ਇਹ ਕਿਹੜਾ ਏਰੀਆ ਪੈਂਦਾ ਸਰ?
ਨਿਊ ਸਤਨਾਮਪੁਰਾ ਜੀ, 3A।
ਗਲੀ ਨੰਬਰ?
3A।
ਠੀਕ।